Kharoor ਸਾਹਿਬ, ਲੋਕ ਸਭਾ ਸੀਟ ਦੇ ਉੱਤੇ ਲੜ ਰਹੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲ ਸਿੰਘ ਭੁੱਲਰ ਵੱਲੋਂ ਅਪਸ਼ਬਦ ਜਿਹੜੇ ਕਹੇ ਗਏ ਨੇ, ਉਹਨਾਂ ਦੇ ਅਪਸ਼ਬਦ ਤੋਂ ਬਾਅਦ ਵਿਵਾਦ ਵੱਧਦਾ ਜਾ ਰਿਹਾ ਹੈ। ਸਾਡੇ ਨਾਲ ਇਸ ਬਾਰੇ ਗੱਲ ਕਰ ਰਹੇ ਨੇ BJP ਦੇ ਸੀਨੀਅਰ ਆਗੂ ਅਤੇ ਖੁਦ ਜੋ ਸਵਰਨਕਾਰ ਨੇ ਉਹਨਾਂ ਨਾਲ। ਠੇਕੇਦਾਰ ਸਾਹਿਬ, ਜਿਹੜੇ ਤੁਸੀਂ ਵੀ ਸੁਣੇ ਨੇ ਜਿਸ ਤਰ੍ਹਾਂ ਅਪਸ਼ਬਦ ਭੁੱਲਰ ਸਾਹਿਬ ਨੇ ਬੋਲੇ ਨੇ, ਬੜਾ ਵਿਵਾਦ ਵੱਧ ਗਿਆ ਹੈ, ਤੁਸੀਂ ਕੀ ਕਹੋਗੇ?
ਦੇਖੋ, ਲੋਕਾਂ ਨੇ ਬਦਲਾਅ ਚਾਹਿਆ ਸੀ ਕਿ ਸ਼ਾਇਦ ਕੋਈ ਚੰਗੇ ਬੰਦੇ ਆਉਣਗੇ ਸਮਾਜ ਦੇ ਵਿੱਚ ਤੇ ਸਮਾਜ ਨੂੰ ਅੱਗੇ ਲੈ ਕੇ ਜਾਣਗੇ। ਇਹ ਲੋਕਾਂ ਦੇ ਇਸ ਬਿਆਨ ਦੇ ਤੋਂ ਇਹ ਸਮਝ ਚੁੱਕੇ ਲੋਕ ਇਹਨਾਂ ਦੀ ਸੋਚ ਕਿੰਨੀ ਘਟੀਆ ਕਿੰਨੇ ਲੈਵਲ ਦੀ ਹੈ ਔਰ ਕਿੰਨੇ ਨੀਵੇਂ ਪੱਧਰ ਤੱਕ ਇਹ ਲੋਕ ਜਿਹੜੇ ਹੈ, ਕਿਉਂਕਿ ਤਾਕਤ ਦਾ ਨਸ਼ਾ ਇੰਨਾ ਹੋ ਗਿਆ, ਇਹਨਾਂ ਨੂੰ ਥੱਲੇ ਸਭ ਕੀੜੇ ਮਕੌੜੇ ਹੁਣ ਨਜ਼ਰ ਆ ਰਹੇ ਨੇ। ਇਹ ਬਿਆਨ ਦੇਣਾ ਇੱਕ ਬਹੁਤ ਮੰਦਭਾਗਾ ਹੈ, ਇਹ ਸਮਾਜ ਨੂੰ ਵੰਡਣ ਵਾਲਾ ਬਿਆਨ ਹੈ। ਇਹੋ ਜਿਹੇ ਲੋਕਾਂ ਨੂੰ ਮੈਂ ਕਹਿੰਦਾ ਕਿ ਆਪਣੇ ਅਹੁਦੇ ਤੇ ਰਹਿਣ ਦਾ ਕੋਈ ਹੱਕ ਨਹੀਂ ਹੈ। ਇਹਨਾਂ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਜਿਨ੍ਹਾਂ ਨੂੰ ਕਿਸੇ ਕੌਮਾਂ ਬਾਰੇ ਇਹ ਜਾਣਕਾਰੀ ਨਹੀਂ ਹੈ ਕਿ ਕੌਮਾਂ ਦਾ ਇਤਿਹਾਸ ਕੀ ਹੈ, ਕੁਰਬਾਨੀ ਕੀ ਹੈ, ਗੁਰੂ ਸਾਹਿਬ ਦੇ ਇਤਿਹਾਸ ਦਾ ਨਹੀਂ ਇਹਨਾਂ ਨੂੰ ਪਤਾ। ਇਹ ਲੋਕ ਨਸ਼ੇ ਦੇ ਵਿੱਚ ਇਹੋ ਜਿਹੇ ਉਲਟ ਸਿੱਧਾ ਬਿਆਨ ਦੇ ਰਹੇ ਨੇ। ਇਹ ਮੈਂ ਸਮਝਦਾ ਕਾਬਿਲ ਹੀ ਨਹੀਂ ਹੈਗੇ। ਇਸ ਕਰਕੇ ਪੰਜਾਬ ਦਾ ਜਿਹੜੀ ਤਬਾਹੀ ਜਿਹੜੀ ਹੋ ਰਹੀ ਹੈ, 2 ਸਾਲ ਦਾ ਸਮਾਂ ਇਹਨਾਂ ਲੋਕਾਂ ਨੂੰ ਮਿਲਿਆ ਸੀ, ਇਹਨਾਂ ਨੇ ਪੰਜਾਬ ਦੇ ਇਹ ਹਾਲਾਤ ਕਰਤੇ ਨੇ, ਪੰਜਾਬ ਨੂੰ ਇੰਨੇ ਨੀਵੇਂ ਪੱਧਰ ਤੇ ਲੈ ਕੇ ਆ ਗਏ ਨੇ ਕਿ ਅੱਜ ਲੋਕ ਤਰਾਸ ਤਰਾਸ ਕਰ ਰਹੇ ਨੇ, ਕਤਲੋਗਾਰਤ ਹੋ ਰਹੀ ਹੈ। ਕੱਲ੍ਹ ਦੇਖਿਆ ਫਿਰ ਇੱਕ ਕਤਲ ਹੋਇਆ ਇਹਨਾਂ ਦੇ ਹਿੰਦੂ ਪਰਿਸ਼ਦ ਦੇ ਬੰਦੇ ਦਾ। ਉਹ ਇੱਕ ਦਾ ਕੀ ਹੋਇਆ, ਮੈਂ ਸੈਂਕੜੇ ਦੱਸ ਰਿਹਾ, ਰੋਜ਼ ਲੁੱਟਾਂ ਖੋਹਾਂ, ਕੋਈ ਸਰਕਾਰ ਨਾਲ ਦੀ ਚੀਜ਼ ਹੀ ਨਹੀਂ ਹੈ। ਇਹ ਬਸ ਲੋਕ ਕੁਝ ਜਿਹੜੇ ਚੰਦ ਲੋਕਾਂ ਨੂੰ ਨਸ਼ਾ, ਅਨਟ੍ਰੇਨ ਆਦਮੀ ਮੈਂ ਕਹਿੰਦਾ, ਜਿਨ੍ਹਾਂ ਨੂੰ ਲੋਕਾਂ ਨੇ ਜਿਤਾ ਕੇ ਭੇਜਤਾ। ਲੋਕਾਂ ਦੇ ਮਨ 'ਚ ਕੁਝ ਹੋਰ ਸੀ, ਪਰ ਲੋਕ ਅੱਜ ਪਛਤਾ ਰਹੇ ਨੇ। ਮੈਂ ਤੇ ਇੱਥੋਂ ਤੱਕ ਕਹਿ ਤਾ ਕਿ ਇਹੋ ਜਿਹੇ ਬੰਦੇ ਦੇ ਉੱਪਰ ਅਸੀਂ ਕੋਰਟ 'ਚ ਵੀ ਜਾਵਾਂਗੇ, ਇਹਦੇ ਉੱਪਰ ਪਰਚਾ ਹੋਣਾ ਚਾਹੀਦਾ, ਇਹਨੂੰ ਜਿਹੜਾ ਮੰਤਰੀ ਪਦ ਤੋਂ ਜਿਹੜਾ ਬਰਖਾਸਤ ਕਰਨਾ ਚਾਹੀਦਾ ਨਾ।
ਤੁਸੀਂ ਖੁਦ ਇੱਕ ਸਵਰਨਕਾਰ ਹੋ ਔਰ BJP ਦੇ ਆਗੂ ਵੀ ਹੋ। ਇਹ ਪਾਰਟਿਕੂਲਰ ਆਪਣੇ ਬਿਆਨ ਦੇ ਵਿੱਚੋਂ ਇੱਕ ਪਾਰਟਿਕੂਲਰ ਇੱਕ ਬੰਦੇ ਨੂੰ ਨਿਸ਼ਾਨਾ ਬਣਾ ਰਿਹਾ, ਕਿਆ ਤੁਸੀਂ ਸਮਝਦੇ ਹੋ ਕਿ ਉਹਨਾਂ ਨੂੰ ਨਿਸ਼ਾਨਾ ਬਣਾਉਣਾ ਹੀ ਕਾਫੀ ਇਕੱਲਾ ਉਹਨਾਂ ਦੇ ਉੱਤੇ ਹੀ ਹੈ ਕਿ ਸਾਰੀ ਬਰਾਦਰੀ ਨੂੰ?
ਵੇਖੋ, ਇਹ ਤੇ ਬਰਾਦਰੀ ਦੇ ਨੂੰ ਇਹਨੇ ਟਾਰਗੇਟ ਕੀਤਾ ਸਾਡੇ ਨੂੰ, ਇਹਨੇ ਬੀਸੀ ਸਮਾਜ ਨੂੰ ਟਾਰਗੇਟ ਕੀਤਾ, ਰਾਮਗੜੀਆ ਬਰਾਦਰੀ ਨੂੰ, ਸਵਰਨਕਾਰ ਬਰਾਦਰੀ ਨੂੰ। ਉਹ ਤਾਂ ਮੇਰਾ ਖਿਆਲ ਮੇਰਾ ਜੋ ਇੱਥੋਂ ਤੱਕ ਮੇਰੀ ਨੌਲੇਜ ਹੈ, ਉਹ ਜਿਹੜਾ ਆਪਣੇ ਗਿੱਲ ਹੈ, ਉਹ ਵੀ ਮੈਂ ਜੱਟ ਬਰਾਦਰੀ ਨਾਲ ਸੰਬੰਧ ਰੱਖਦਾ ਨਾ ਹੀ ਹੈ।
ਇਹਨੇ ਸਾਨੂੰ ਟਾਰਗੇਟ ਕੀਤਾ, OBC ਜਿਹੜੀ ਸਮਾਜ ਨੂੰ ਟਾਰਗੇਟ ਕੀਤਾ। ਇਹਦੀ ਦਿਮਾਗ ਦੇ ਵਿੱਚ ਜਿਹੜਾ ਨਸ਼ਾ ਸੀ, ਜੋ ਇਹਦੀ ਸੋਚ ਸੀ, ਉਹ ਬਾਹਰ ਨਿਕਲ ਕੇ ਆਈ ਹੈ ਕਿ ਇਹਨਾਂ ਦੇ ਮਨਾਂ ਦੇ ਵਿੱਚ ਕੀ ਆ। ਇਹੋ ਹੀ ਗੱਲ ਆ ਕਿ ਇਹਨਾਂ ਲੋਕਾਂ ਨੂੰ ਨਾ ਸਮਝ ਹੋਣ ਕਰਕੇ ਸਾਡੇ ਪੰਜਾਬ ਦਾ ਜਿਹੜੀ ਹੈ ਤਬਾਹੀ ਹੋਈ ਹੈ ਔਰ ਸਾਡੇ ਸਮਾਜ ਦੇ ਲੋਕਾਂ ਦੇ ਇਤਿਹਾਸ ਦਾ ਪਤਾ ਨਹੀਂ ਆ। ਸਾਡੇ ਸਵਰਨਕਾਰ ਬਰਾਦਰੀ ਦੇ ਜਿਹੜੇ ਸ਼ਹੀਦ ਪ੍ਰਤਾਪ ਸਿੰਘ ਹੋਏ ਨੇ, ਸਭ ਤੋਂ ਵੱਡੇ ਸ਼ਹੀਦ ਹੋਏ ਨੇ। ਜਦੋਂ ਲਾਹੌਰ ਨੂੰ ਇੱਥੋਂ ਗੱਡੀ ਗਈ ਸੀ ਤੇ ਇੱਥੇ ਅੰਮ੍ਰਿਤਸਰ ਦੇ ਵਿੱਚ ਜਦੋਂ ਖਾਣਾ ਖਾਣ ਵਾਸਤੇ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ ਸੀ, ਸ਼ਹੀਦ ਪ੍ਰਤਾਪ ਸਿੰਘ ਨੇ ਸਾਡੇ ਕੁਰਬਾਨੀ ਦਿੱਤੀ ਸੀ। ਸਾਡੇ ਸਿੱਖ ਕੌਮ ਦੇ ਬਹੁਤ ਵੱਡੇ ਸ਼ਹੀਦ ਨੇ, ਉਹਨਾਂ ਦਾ ਬਹੁਤ ਵੱਡੇ ਗੁਰਦੁਆਰਾ ਸਾਹਿਬ ਬਣੇ ਨੇ ਔਰ ਗੁਰੂ ਸਾਹਿਬ ਦੇ ਇਹਨਾਂ ਨੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ। ਜੱਸਾ ਸਿੰਘ ਰਾਮਗੜੀਆ ਵਰਗੇ ਨਾ ਕੀ, ਇਹਨਾਂ ਲੋਕਾਂ ਨੂੰ ਕੌਮਾਂ ਦੇ ਇਤਿਹਾਸ ਦਾ ਨਹੀਂ ਪਤਾ, ਇਹ ਕੌਮਾਂ ਦਾ ਸਤਿਕਾਰ ਕੀ ਕਰਨਗੇ? ਇਹ ਤੇ ਸਿਰਫ ਆਪਣੇ ਨਸ਼ੇ ਵਿੱਚ ਚੂਰ ਹੈ। ਮੈਂ ਕਹਿੰਦਾ ਇਹਨਾਂ ਨੂੰ ਤੁਰੰਤ ਜਿਹੜਾ ਅਹੁਦੇ ਤੋਂ ਬਰਖਾਸਤ ਕਰਨਾ ਚਾਹੀਦਾ ਨਾ।
ਠੇਕੇਦਾਰ ਸਾਹਿਬ, ਉਮੀਦਵਾਰ ਜਿਹੜੇ ਲੋਕ ਸਭਾ ਖਡੂਰ ਸਾਹਿਬ ਹਲਕੇ ਤੋਂ ਨੇ, ਉਹ ਮੰਤਰੀ ਪਦ ਦੇ ਉੱਤੇ ਵੀ ਨੇ। ਕਿਆ ਮੰਤਰੀ ਪਦ ਦੇ ਉੱਤੇ ਰਹਿਣ ਵਾਲਿਆਂ ਨੂੰ ਇਹੋ ਜਿਹੀ ਲੈਂਗੁਏਜ ਯੂਜ਼ ਕਰਨੀ ਚਾਹੀਦੀ ਹੈ?
ਉਹ ਤਾਂ ਮੈਂ ਦੱਸ ਹੀ ਚੁੱਕਾ, ਇਹਨਾਂ ਦੀ ਮਾਨਸਿਕਤਾ ਜਿਹੜੀ ਹੈਗੀ ਸੀ, ਇਹਨਾਂ ਦੀ ਜਿੰਨੀ ਸੋਚ ਹੈ, ਜਿਸ ਇਨਸਾਨ ਦੀ ਜਿੰਨੀ ਸੋਚ ਹੋਵੇ ਉਹ ਉਹੋ ਜਿਹੇ ਸ਼ਬਦ ਬੋਲਦਾ। ਇਹ ਪਤਾ ਲੱਗ ਚੁੱਕਾ ਕਿ ਇਹਨਾਂ ਦੇ ਮਨਾਂ ਵਿੱਚ ਕੀ ਹੈ। ਹੁਣ ਇਹ ਕੋਈ ਕਹਿਣ ਦੀ ਗੱਲ ਨਹੀਂ ਰਹੀ। ਸਾਰੇ ਸਮਾਜ ਦੇ ਵਿੱਚ ਬਹੁਤ ਭਾਰੀ ਰੋਸ ਪਾਇਆ ਜਾ ਰਿਹਾ, ਗਲੀ ਗਲੀ ਇਹਨਾਂ ਦੇ ਪੁਤਲੇ ਸਾੜੇ ਜਾ ਰਹੇ ਆ, ਲੋਕ ਵਿਰੋਧ ਕਰ ਰਹੇ ਆ ਔਰ ਇਹਨਾਂ ਨੂੰ ਲੋਕ ਜਿਹੜਾ ਹੈ OBC ਭਾਈਚਾਰਾ ਇਲੈਕਸ਼ਨਾਂ ਦੇ ਵਿੱਚ ਜਵਾਬ ਦੇ ਦੇਗਾ ਔਰ ਇਹਨਾਂ ਨੂੰ ਪਤਾ ਚੱਲ ਜਾਏਗਾ ਕਿ ਸਵਰਨਕਾਰ ਭਾਈਚਾਰਾ ਜਾਂ ਉਹ ਰਾਮਗੜੀਆ ਭਾਈਚਾਰਾ ਜਾਂ ਜਿੰਨੇ ਵੀ OBC ਬਰਾਦਰੀ ਦੇ ਨਾਲ ਲੋਕ ਨੇ, ਉਹਨਾਂ ਦੀ ਕੀ ਤਾਕਤ ਹੈ। ਇਹ ਹੁਣ ਤੁਹਾਨੂੰ ਉਦੋਂ ਜਿਹੜਾ 1 ਜੂਨ ਨੂੰ ਪਤਾ ਚੱਲੇਗਾ, ਲੋਕ ਜਵਾਬ ਦੇਣਗੇ ਨਾ।
ਖਡੂਰ ਸਾਹਿਬ ਤੋਂ ਉਮੀਦਵਾਰ ਨੇ, ਮੰਤਰੀ ਵੀ ਨੇ, ਕਿਆ ਉਹਨਾਂ ਨੂੰ ਉਹਨਾਂ ਦੇ ਖਿਲਾਫ ਚੋਣ ਕਮਿਸ਼ਨ ਨੂੰ ਕੋਈ ਸ਼ਿਕਾਇਤ?
ਬਿਲਕੁਲ, ਅਸੀਂ ਚੋਣ ਕਮਿਸ਼ਨ ਨੂੰ ਵੀ ਸ਼ਿਕਾਇਤ ਕਰਨ ਜਾ ਰਹੇ ਹਾਂ, ਅਸੀਂ ਕੋਰਟ 'ਚ ਵੀ ਜਾ ਰਹੇ ਹਾਂ। ਇਹਦੇ ਵਿੱਚ ਇਹਨਾਂ ਕੀ ਹੈ, ਅਸੀਂ ਇਹਨਾਂ ਦੇ ਉੱਪਰ ਪਰਚਾ ਵੀ ਕਰਾਵਾਂਗੇ ਮਾਨਹਾਨੀ ਦਾ ਕਿ ਇਹਨਾਂ ਨੇ ਸਾਡੀ ਜਿਹੜੀ ਹੈ ਪਰਸਨਲ ਜਿਹੜੀ ਸੱਟ ਹੈ ਸਾਡੀ ਬਰਾਦਰੀ ਲੋਕਾਂ ਨੂੰ ਮਾਰੀ ਹੈ। ਬਰਾਦਰੀ ਦੇ ਲੋਕਾਂ 'ਚ ਬਹੁਤ ਭਾਰੀ ਰੋਸ ਹੈ ਔਰ ਅੱਜ ਸ਼ਾਮ ਨੂੰ ਬਹੁਤ ਸਾਰੇ ਇਕੱਠੇ ਹੋ ਰਹੇ ਨੇ ਬਰਾਦਰੀ ਦੇ ਨੁਮਾਇੰਦੇ। ਅਸੀਂ ਫੈਸਲਾ ਕਰਕੇ ਤੁਰੰਤ ਕੋਰਟ ਦੇ ਵਿੱਚ ਜਾਵਾਂਗੇ ਇਹਨਾਂ ਦੇ।
ਸ਼ੁਕਰੀਆ। ਸੋ ਹਰਜਿੰਦਰ ਸਿੰਘ ਠੇਕੇਦਾਰ, ਤੁਸੀਂ ਸੁਣਿਆ ਹੈ, BJP ਆਗੂ ਨੇ, ਖੁਦ ਸਵਰਨਕਾਰ ਨੇ, ਜਿਨ੍ਹਾਂ ਨੇ ਦੱਸਿਆ ਹੈ ਕਿ ਲਾਲ ਸਿੰਘ ਭੁੱਲਰ ਵੱਲੋਂ ਜਿਹੜੇ ਅਪਸ਼ਬਦ ਵਰਤੇ ਗਏ ਨੇ ਉਹ ਕਾਬਿਲੇ ਬਰਦਾਸ਼ਤ ਨਹੀਂ ਹਨ। ਰਣਨੀਤੀ ਬਣਾਈ ਜਾ ਰਹੀ ਹੈ, ਉਹਨਾਂ ਦੇ ਖਿਲਾਫ ਕੋਰਟ 'ਚ ਜਾਇਆ ਜਾਏਗਾ, ਚੋਣ ਕਮਿਸ਼ਨ ਨੂੰ ਵੀ ਉਹਨਾਂ ਦੀ ਸ਼ਿਕਾਇਤ ਕੀਤੀ ਜਾਏਗੀ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।